ਬਾਜਵਾ ਸਾਹਿਬ, ਸਿੱਧੂ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ, ਮੇਰੇ ਇਲਾਕੇ ਦੇ ਪੰਚ ਸਰਪੰਚ, ਮੋਹਤਬਾਰ ਅਹੁਦੇਦਾਰ, ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ, ਸਾਰਿਆਂ ਦਾ ਧੰਨਵਾਦ ਦੇ ਨਾਲ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰੀਆਂ ਨਿੱਕੀਆਂ ਮੋਟੀਆਂ ਗੱਲਾਂ ਜੋ ਸਾਰਿਆਂ ਦੇ ਮਨ ਦੇ ਵਿੱਚ ਅੰਦਰ ਹੁੰਦੀਆਂ ਨੇ, ਕਹਿਣੀਆਂ ਵੀ ਚਾਹੁੰਦੇ ਨੇ। ਸਿੱਧੂ ਸਾਹਿਬ ਆਏ ਸਾਡੇ ਕੋਲੇ, ਪਰੰਤੂ ਕਈ ਗੱਲਾਂ ਦੇ ਵਿੱਚ ਜਿੱਦੇ ਦੀ ਇਹ ਇਲੈਕਸ਼ਨ ਦਾ ਸਿਸਟਮ ਐਲਾਨਿਆ ਹੈ, ਇਸ ਬੱਚੇ ਨੇ ਗੱਲ ਬਿਲਕੁਲ ਸਹੀ ਕਹੀ ਹੈ ਵੀ ਕਿਸੇ ਵੀ ਲੀਡਰ ਵੱਲੋਂ, ਕਿਸੇ ਵੀ ਪਾਰਟੀ ਵੱਲੋਂ ਮੇਰੇ ਪੁੱਤ ਦੀ ਮੌਤ ਨੂੰ ਬਿਲਕੁਲ ਕੋਈ ਮੁੱਦੇ ਦੇ ਤੌਰ ਤੇ ਨਹੀਂ ਲਿਆ ਗਿਆ ਵੀ ਕਿੱਡਾ ਵੱਡਾ ਕਤਲ ਹੈ। ਔਰ ਜਿਹੜੀ ਉਸ ਤੋਂ 2 ਸਾਲ ਦੇ ਵਿੱਚ ਸਾਡੀ ਖੱਜਲ ਖੁਆਰੀ ਹੋਈ ਹੈ, ਸਾਡੀ ਜਲਾਲਤ ਹੋਈ ਹੈ, ਉਹਦਾ ਕਰਕੇ ਸਾਨੂੰ ਇਹ ਗੱਲ ਮਹਿਸੂਸ ਹੁੰਦੀ ਹੈ ਕਦੇ ਕਦੇ ਵੀ ਮੈਨੂੰ ਕੋਈ ਇਸ ਤਰ੍ਹਾਂ ਦਾ ਕੋਈ ਵਿਸ਼ਵਾਸ ਦਿਵਾਉਣ ਵਾਲਾ ਮਿਲਿਆ ਨਹੀਂ ਅੱਜ ਤੱਕ ਵੀ ਕੋਈ ਕਦੇ ਕੋਈ ਮੇਰੇ ਬੱਚੇ ਦੀ ਗੱਲ ਕਰ ਸਕਦਾ ਹੈ ਕਿ। ਤਾਂ ਤੁਸੀਂ ਇਹ ਦੇਖ ਸਕਦੇ ਹੋ, ਪਹਾੜ ਜਿੱਡੇ ਦੁੱਖ ਦੇ ਥੱਲੋਂ ਨਿਕਲ ਕੇ ਇਲੈਕਸ਼ਨਾਂ ਲੜਨੀਆਂ ਬਹੁਤ ਵੱਡੀ ਗੱਲ ਹੈ। ਔਰ ਉਹ ਵਿਅਕਤੀ ਜਿਹਦਾ ਪੰਜ ਸਟੰਟ ਪਵਾਈ ਬੈਠਾ ਹੋਵੇ, ਮਨੋਬਲ ਉਹਦਾ ਟੁੱਟਿਆ ਹੋਵੇ, ਪਰੰਤੂ ਹੋਰ ਕੋਈ ਹੱਲ ਵੀ ਨਹੀਂ ਬਚਦਾ ਪਿੱਛੇ ਫਿਰ, ਹਨਾ। ਜਦੋਂ ਆਪਾਂ ਸੋਚਦੇ ਹਾਂ ਵੀ ਯਾਰ ਜੇ ਮੈਂ ਆਪਦੇ ਬੱਚੇ ਦੀ ਗੱਲ ਨਹੀਂ ਰੱਖੂਗਾ ਤਾਂ ਹੋਰ ਕੌਣ ਰੱਖੂਗਾ ਫਿਰ? ਜਾਂ ਸਾਨੂੰ ਇਹ ਹੈ ਵੀ ਲੀਡਰਸ਼ਿਪ ਸਾਡੇ ਸਤਿਕਾਰਯੋਗ ਜੋ ਕੈਂਡੀਡੇਟ ਨੇ, ਸਾਨੂੰ ਇਹਨਾਂ ਘੱਟੋ ਘੱਟ ਲੋਕਾਂ ਦੇ ਸਾਹਮਣੇ ਵਿਸ਼ਵਾਸ ਦਿਵਾ ਕੇ ਜਾਣ, ਹਾਂ ਅਸੀਂ ਇਹਨਾਂ ਦੀ ਗੱਲ ਰੱਖਾਂਗੇ ਕਿਤੇ ਜਾ ਕੇ। ਪਰੰਤੂ ਮੈਨੂੰ ਹਾਲੇ ਤੱਕ ਬਿਲਕੁਲ ਵੀ ਮਹਿਸੂਸ ਨਹੀਂ ਹੋਇਆ ਵੀ ਜਿਵੇਂ ਮੇਰਾ ਕੇਸ, ਜਿਵੇਂ ਮੇਰੇ ਨਾਲ ਸਾਥੀ ਨੇ ਲੜਨਾ ਚਾਹੀਦਾ ਸੀ, ਹਾਲੇ ਤੱਕ ਮੈਂ ਉਸ ਕੇਸ ਨੂੰ ਕਿਤੇ ਵੀ ਪੁੱਟ ਅਪ ਨਹੀਂ ਕਰ ਸਕਿਆ, ਕਿਸੇ ਵੀ ਢੰਗ ਨਾਲ ਉਹਨੂੰ ਅੱਗੇ ਰੱਖ ਨਹੀਂ ਸਕਿਆ। ਕਿਸੇ ਨੇ ਉਸ ਗੱਲ ਦਾ ਨੋਟਿਸ ਹੀ ਨਹੀਂ ਲਿਆ ਇਸ ਗੱਲ ਦਾ। 23 ਮਹੀਨੇ ਹੋ ਗਏ, ਅੱਜ ਤੱਕ ਮੇਰੇ ਬੱਚੇ ਦੇ ਕੇਸ ਦੇ ਚਾਰਜ ਫਰੇਮ ਨਹੀਂ ਹੋ ਰਹੇ। ਦੋਸ਼ੀ ਤੇ ਸਰਕਾਰ ਆਪਸ ਦੇ ਵਿੱਚ ਮਿਲੇ ਹੋਏ ਨੇ। ਲਾਰੈਂਸ ਨੂੰ ਬੀਜੇਪੀ ਉਹ ਤੇ 268 ਲਾ ਕੇ ਗੁਜਰਾਤ ਸੇਫ ਕਰ ਦਿੰਦੀ ਹੈ ਲਿਆ ਕੇ। ਉਹ ਕਿਸੇ ਪੇਸ਼ੀ ਦੇ ਉੱਤੇ ਨਹੀਂ ਆਉਂਦਾ, ਉਹਦੀ ਮਰਜ਼ੀ ਹੈ, ਕਦੇ ਵੀਡੀਓ ਕਾਨਫਰੰਸ ਦੇ ਉੱਤੇ ਇੰਟਰਨੈਟ ਦਾ ਹੋ ਜਾਂਦਾ ਕਮਿਊਨੀਕੇਸ਼ਨ, ਤਾਂ ਉਹ ਕਦੇ ਹਾਮੀ ਭਰ ਦਿੰਦਾ ਅਦਾਲਤ ਦੇ ਵਿੱਚ, ਨਹੀਂ ਤਾਂ ਬਿਲਕੁਲ ਨਹੀਂ ਦਿੰਦਾ। ਪਰ ਮੈਂ ਇਸ ਸਿਸਟਮ ਨੂੰ, ਇਸ ਸਰਕਾਰਾਂ ਨੂੰ ਇਹ ਪੁੱਛਣਾ ਚਾਹੁੰਦਾ, ਜਦੋਂ ਮੇਰੇ ਬੇਦੋਸ਼ੇ ਨੂੰ ਇੱਥੋਂ ਇੱਕ ਇੱਕ 4 ਕਿਲੋਮੀਟਰ ਤੇ ਜਾਣ ਤੇ ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ ਹੈ, ਤਾਂ ਲਾਰੈਂਸ ਆਪਣੀ ਪੇਸ਼ੀ ਦੇ ਉੱਤੇ ਜੇ ਚਲਾ ਜਾਊਗਾ ਤਾਂ ਸਰਕਾਰ ਨੂੰ ਕੀ ਫਿਕਰ ਪੈ ਗਿਆ ਇੰਨੀ ਸਿਕਿਉਰਿਟੀ ਦਾ? ਮੈਂ ਪੰਜਾਬ ਦੇ ਕਮਾਊ ਪੁੱਤ, ਅਸੀਂ 2-2 ਕਰੋੜ ਰੁਪਈਆ ਸਰਕਾਰ ਦੇ ਬੋਬੇ ਦੇ ਵਿੱਚ ਪਾਈਏ ਔਰ ਅਸੀਂ ਸਿਕਿਉਰਿਟੀ ਲਈ ਤਰਸਦੇ ਰਹੀਏ।
ਆਖਰੀ ਤੱਕ ਮੇਰੇ ਪੁੱਤ ਨੇ ਲੇਲੜੀਆਂ ਕੱਢੀਆਂ ਸਿਕਿਉਰਿਟੀ ਦੇ ਪਿੱਛੇ, ਪਰੰਤੂ ਕਿਸੇ ਨੇ ਗੱਲ ਨਹੀਂ ਸੁਣੀ ਉਹਦੀ। ਔਰ ਗੈਂਗਸਟਰ ਇੱਕ ਡੀਐਸਪੀ ਦੀ ਗਾਰਡ ਲੈ ਕੇ ਚੱਲਦਾ ਹੈ, ਉਹਦੇ ਜਿਹੜੇ ਕੱਪੜੇ ਹੈ ਬ੍ਰਾਂਡਡ ਕੱਪੜੇ ਪਾਏ ਹੁੰਦੇ ਆ, ਕਦੇ ਵੀ ਕਿਸੇ ਦੋਸ਼ੀ ਦਾ ਮੂੰਹ ਨਹੀਂ ਢੱਕਿਆ ਹੁੰਦਾ, ਕਦੇ ਕਿਸੇ ਦੇ ਹੱਥ ਕੜੀ ਨਹੀਂ ਲੱਗੀ ਹੁੰਦੀ। ਔਰ ਮੈਂ ਕੋਰਟ ਦੇ ਵਿੱਚ ਜਾਂਦਾ, ਮੇਰੇ ਇੱਕ ਛੋਟਾ ਜਿਹਾ ਬੈਗ ਪਾਇਆ, ਮੇਰਾ ਪਰਸਨਲ ਵੈਪਨ ਹੁੰਦਾ ਉਹਦੇ 'ਚ, ਤੇ ਮੈਨੂੰ ਕਹਿੰਦੇ ਹੱਥ ਬਾਹਰ ਕੱਢੋ ਬੈਗ ਚੋਂ। ਤਾਂ ਕਿੱਡੀ ਵੱਡੀ ਗੱਲ ਹੈ, ਲਾਈਨ ਬਣਾ ਲੈਂਦੀ ਹੈ ਪੁਲਿਸ ਉਹਦੇ ਨਾਲ ਪਿੱਠਾਂ ਜੋੜ ਜੋੜ ਕੇ ਵੀ ਕਿਤੇ ਉਹਦੇ ਬੰਨੀ ਕੋਈ। ਮੈਂ ਕਹਿੰਦਾ ਜੋ ਖਤਰਾ ਮੇਰਾ ਪੁੱਤ ਗੇਟ ਤੋਂ ਟੱਪ ਕੇ ਬਾਹਰ ਮਹਿਸੂਸ ਕਰਦਾ ਹੈ, ਬਦਮਾਸ਼ ਉਹ ਖਤਰੇ ਨੂੰ ਮਹਿਸੂਸ ਕਿਉਂ ਨਾ ਕਰੇ? ਸਰਕਾਰ ਦੀ ਕੁਛ ਮਿਲੀਆਂ ਹੋਈਆਂ ਭੇਡਾਂ ਪੁਲਿਸ ਦੇ ਵਿੱਚ, ਮੈਂ ਸਾਰੇ ਨਹੀਂ ਕਹਿੰਦਾ ਫੋਰਸ ਸਾਰੀ ਮਾੜੀ ਹੈ, ਬਿਲਕੁਲ ਉਹਦੇ ਵਿੱਚ ਕੁਛ ਬੰਦੇ ਇਹੋ ਜਿਹੇ ਮਾੜੇ ਨੇ ਜਿਹੜੇ ਗੈਂਗਸਟਰਾਂ ਦੇ ਨਾਲ ਇਸ ਕਦਰ ਰਲੇ ਹੋਏ ਨੇ। ਜਦੋਂ ਕਿਸੇ ਨੂੰ ਫਿਰੌਤੀ ਦੀ ਕਾਲ ਆਉਂਦੀ ਹੈ, ਮੈਂ PhD ਕਰ ਲਾਂ ਗੈਂਗਸਟਰਵਾਦ ਦੇ ਉੱਤੇ, ਮੈਨੂੰ ਇੰਨਾ ਮੈਂ 2 ਸਾਲਾਂ ਦੇ ਵਿੱਚ ਸਿੱਖਿਆ, ਇਸ ਮਾਮਲੇ ਦੇ ਵਿੱਚ ਵੜ ਕੇ ਦੇਖਿਆ ਵੀ ਸਾਡੇ ਜਿਹੜੇ ਅਸੀਂ ਮੂਹਰੇ ਲਾਉਂਦੇ ਆ ਪੋਲੀਟੀਸ਼ੀਅਨ ਨੂੰ ਕਿਸ ਤਰ੍ਹਾਂ ਸ਼ਹਿ ਦੇ ਰਹੇ ਨੇ। ਤੇ ਜਦੋਂ ਕੋਈ ਬੰਦਾ ਫਿਰੌਤੀ ਦਾ ਸਤਾਇਆ ਥਾਣੇ ਦੇ ਵਿੱਚ ਜਾ ਕੇ ਆਪਣੀ ਦਰਖਾਸਤ ਦਿੰਦਾ ਹੈ, ਤਾਂ 5 ਮਿੰਟਾਂ ਬਾਅਦ ਉਸੇ ਗੈਂਗਸਟਰ ਦਾ ਥਾਣੇ 'ਚ ਫੋਨ ਆ ਜਾਂਦਾ, ਕਿੰਨਾ ਕੁ ਡਰਿਆ ਹੋਇਆ ਹੈ। ਫਿਰ ਉਹਦੇ ਉਹ ਹੱਸ ਕੇ ਐਵੇਂ ਕਰਦੇ, ਫੂਸ ਹੀ ਉੱਡਿਆ ਪਿਆ ਜਮਾ ਮਾੜਾ ਜਿਹਾ ਹੋਰ ਦਵਾ ਲੈਂਦੇ। ਆਹ ਗੱਲਾਂ ਵੀਰੋ ਸਾਡੇ ਆਮ ਲੋਕਾਂ ਨਾਲ ਹੋ ਰਹੀਆਂ ਨੇ। ਮੈਂ ਤੁਹਾਨੂੰ ਚਾਹੁੰਦਾ ਸੀ ਜਿੰਨਾ ਚਿਰ ਮੇਰੇ ਵਰਗਾ ਕੋਈ ਬੰਦਾ ਅਗਰ ਉੱਥੇ ਵਗ ਜਾਂਦਾ, ਅਸੀਂ ਮਰ ਤਾਂ ਸਕਦੇ ਹਾਂ ਪਰ ਸਾਡਾ ਕੋਈ ਮੁੱਲ ਨਹੀਂ ਲਾ ਸਕਦਾ। ਸਾਨੂੰ ਇਹੋ ਜਿਹੇ ਲੀਡਰ ਲੱਭਣੇ ਪੈਣਗੇ ਜਿਹੜੇ ਸਾਡੀ ਗੱਲ ਰੱਖਣ ਅੱਗੇ ਜਾ ਕੇ। ਮੈਂ ਉਹੀ ਗੱਲ ਇਹਨਾਂ ਦੇ ਚਰਨਾਂ ਦੇ ਵਿੱਚ ਗੱਲ ਰੱਖੀ ਹੈ ਵੀ ਤੁਸੀਂ ਸਾਡੀ ਗੱਲ ਇਹ ਸੁਣੋ। ਮੈਂ ਕਿਉਂਕਿ ਮੈਨੂੰ ਤਾਂ ਪਹਿਲਾਂ ਸਾਡੇ ਚਾਹਣ ਵਾਲੇ ਬਹੁਤ ਕਹਿ ਦਿੰਦੇ, ਬਾਪੂ ਤੂੰ ਠੱਗਿਆ ਜਾਵੇਂਗਾ, ਬਾਪੂ ਤੂੰ ਠੱਗਿਆ ਜਾਵੇਂਗਾ। ਮੇਰੇ ਗੱਲ ਦਿਮਾਗ ਦੇ ਵਿੱਚ, ਮੈਂ ਸਾਰਿਆਂ ਨੂੰ ਯਕੀਨ ਦਿਵਾਉਣਾ ਚਾਹੁੰਦਾ, ਆਪਾਂ ਕੋਈ ਵੀ ਫੈਸਲਾ ਲਵਾਂਗੇ ਸਮਝ ਕੇ ਲਵਾਂਗੇ, ਸਾਰਿਆਂ ਨਾਲ ਰਾਬਤਾ ਕਰਕੇ ਲਵਾਂਗੇ, ਲੀਡਰਸ਼ਿਪ ਨਾਲ ਰਾਇ ਕਰਕੇ ਲਵਾਂਗੇ, ਤੇ ਜਿਵੇਂ ਕੋਈ ਹੁਕਮ ਹੋਊਗਾ ਉਵੇਂ ਆਪਾਂ ਅੱਗੇ ਅਗਲੀ ਕਾਰਵਾਈ ਆਪਦੀ ਕਰਾਂਗੇ ਸਾਰੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ, ਕੋਈ ਭਾਵੁਕ ਹੋਇਆ ਗੱਲ ਵੱਧ ਘੱਟ ਵੀ ਕਹਿ ਗਿਆ ਮੈਂ ਤੁਹਾਡੇ ਤੋਂ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।